ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸ਼ਾਮ ਦਾ ਟਾਈਮ ਹੈ, ਇੱਥੇ ਮੈਂ ਲੱਗੀ ਹਾਂ ਕੱਪੜੇ ਵਾਸ਼ ਕਰਨ। ਸਵੇਰ ਦੇ ਟਾਈਮ ਆਪਾਂ ਕੱਪੜੇ ਵਾਸ਼ ਨਹੀਂ ਕੀਤੇ, ਕਿਉਂਕਿ ਬੱਚਿਆਂ ਦੀ ਜਦੋਂ ਯੂਨੀਫਾਰਮ ਵਾਸ਼ ਕਰਨੀ ਹੁੰਦੀ ਹੈ, ਫਿਰ ਮੈਂ ਸ਼ਾਮ ਦੇ ਟਾਈਮ ਮਸ਼ੀਨ ਲਗਾਉਂਦੀ ਹਾਂ। ਉਸ ਤੋਂ ਪਹਿਲਾਂ ਮੈਂ ਕੱਪੜੇ ਮਸ਼ੀਨ 'ਚ ਪਾਉਣ ਤੋਂ ਪਹਿਲਾਂ ਮੈਂ ਕੱਟ ਕੇ ਹਟੀ ਹਾਂ ਸਬਜ਼ੀ। ਸਬਜ਼ੀ ਕੱਟ ਕੇ ਫਿਰ ਲੱਗੀ ਹਾਂ ਮਸ਼ੀਨ ਦੇ ਵਿੱਚ ਕੱਪੜੇ ਪਾਉਣ ਅਤੇ ਹੁਣ ਕਿਚਨ ਦੇ ਵਿੱਚ ਜਾ ਕੇ ਬਣਾਵਾਂਗੇ ਆਪਾਂ ਸਬਜ਼ੀ। ਪਹਿਲਾਂ ਬੱਚੇ ਭੇਜੇ ਟਿਊਸ਼ਨ, ਗਏ ਬੱਚੇ, ਚਾਹ ਬਣਾ ਕੇ ਦਿੱਤੀ ਬੱਚਿਆਂ ਨੂੰ ਅਤੇ ਫਿਰ ਖਾਣਾ ਵੀ ਖਲਵਾਇਆ, ਕਿਉਂਕਿ ਸਕੂਲ ਤੋਂ ਆਉਂਦੇ ਸਾਰ ਬੱਚਿਆਂ ਦਾ ਫਿਰ ਟਿਊਸ਼ਨ ਦਾ ਟਾਈਮ ਹੋ ਜਾਂਦਾ। ਫਟਾਫਟ ਖਾਣਾ ਖਿਲਾਉਣਾ, ਚਾਹ ਪਿਲਾਉਣੀ ਬੱਚਿਆਂ ਨੂੰ, ਉਸ ਤੋਂ ਬਾਅਦ ਫਿਰ ਬੱਚੇ ਟਿਊਸ਼ਨ ਚਲੇ ਗਏ ਅਤੇ ਮੈਂ ਫਿਰ ਬਰਤਨ ਛੱਡ ਦਿੱਤੇ ਸੀਗੇ ਇਸੇ ਤਰ੍ਹਾਂ। ਮੈਂ ਕਿਹਾ ਬਾਅਦ ਦੇ ਵਿੱਚ ਜਦੋਂ ਸਬਜ਼ੀ ਨੂੰ ਮੈਂ ਤੜਕਾ ਲਗਾਵਾਂਗੀ, ਫਿਰ ਬਰਤਨ ਸਾਫ਼ ਕਰ ਲਵਾਂਗੀ, ਐਨੇ ਮਸ਼ੀਨ ਦੇ ਵਿੱਚ ਵੀ ਆਪਾਂ ਕੱਪੜੇ ਪਾ ਲੈਂਦੇ ਹਾਂ, ਦੋਨੋਂ ਕੰਮ ਨਾਲ ਨਾਲ ਹੋ ਜਾਣਗੇ। ਅਤੇ ਉਂਝ ਵੀ ਕੱਪੜੇ ਹੈ ਨਾ ਇੰਨੇ ਜ਼ਿਆਦਾ ਇਕੱਠੇ ਤਾਂ ਮੈਂ ਕਰਦੀ ਨਹੀਂ ਹੈਗੀ, ਇੱਕ ਦਿਨ ਹੀ ਨਿਕਲਦਾ। ਇੱਕ ਦਿਨ ਬਾਅਦ ਫਿਰ ਵੀ ਦੋ ਗੇੜਿਆਂ ਦੇ ਕੱਪੜੇ ਹੋ ਜਾਂਦੇ ਨੇ। ਤੀਜੇ ਗੇੜਾ ਜਿਹੜਾ ਹੁੰਦਾ ਹੈ ਨਾ, ਕਦੀ ਕਦੀ ਉਹਦੇ 'ਚ ਟਾਵਲ ਵਗੈਰਾ ਪਾ ਦਿੱਤੇ ਜਾਂ ਕੋਈ ਬੈੱਡਸ਼ੀਟ ਵਾਸ਼ ਕਰਨੀ ਹੋਵੇ, ਇਸ ਤਰ੍ਹਾਂ ਉਹ ਕਰ ਲੈਂਦੀ ਹਾਂ। ਅਤੇ ਇੱਥੇ ਆਪਾਂ ਕਿਚਨ ਦੇ ਵਿੱਚ ਆ ਗਏ ਹਾਂ। ਸਬਜ਼ੀ ਭਾਜੀ ਸਾਰੀ ਕੱਟ ਕੇ ਧੋ ਸਵਾਰ ਕੇ ਰੱਖੀ ਹੋਈ ਸੀਗੀ। ਕੜਾਹੀ ਨੂੰ ਵਾਸ਼ ਕਰਕੇ ਆਪਾਂ ਸਬਜ਼ੀ ਤੜਕ ਲੈਂਦੇ ਹਾਂ ਅਤੇ ਭਿੰਡੀ ਦੀ ਸਬਜ਼ੀ ਆ ਜਿਹੜੀ ਸਾਰੇ ਚਾਅ ਕੇ ਖਾ ਲੈਂਦੇ ਨੇ, ਫੇਵਰੇਟ ਹੈ ਸਬਜ਼ੀ ਸਾਰਿਆਂ ਦੀ। ਪਰ ਮੇਰੇ ਨਾਲ ਇੱਦਾਂ ਹੁੰਦਾ, ਜਿਸ ਦਿਨ ਵੀ ਕੋਈ ਫੇਵਰੇਟ ਸਬਜ਼ੀ ਆ ਜਾਂਦੀ ਹੈ ਘਰ ਦੇ ਵਿੱਚ, ਵੀ ਫੇਵਰੇਟ ਸਬਜ਼ੀ ਬਣਾਉਂਦੀ ਹਾਂ ਮੈਂ, ਫਿਰ ਕੁਝ ਨਾ ਕੁਝ ਸ਼ਾਮ ਨੂੰ ਇੱਦਾਂ ਖਾ ਲੈਂਦੇ ਹਾਂ ਆਪਾਂ ਕਿ ਸਬਜ਼ੀ ਦਾ ਟੇਸਟ ਬਿਲਕੁਲ ਵੀ ਨਹੀਂ ਆਉਂਦਾ। ਬਾਕੀ ਦਿਲ ਲਗਾ ਕੇ ਜਦੋਂ ਸਬਜ਼ੀ ਬਣਾਈਏ ਤਾਂ ਫਿਰ ਨਾ ਦਿਲ ਲਗਾ ਕੇ ਖਾਈ ਨਹੀਂ ਜਾਂਦੀ ਹੈਗੀ। ਇਹ ਗੱਲ ਪਰਤਿਆਵੇ ਵਾਲੀ ਹੈ ਵੀ ਕਾਫੀ ਵਾਰੀ ਇੱਦਾਂ ਹੁੰਦਾ ਜਿਸ ਦਿਨ ਸੋਚਦੇ ਹਾਂ ਨਾ ਵੀ ਇਹ ਸਬਜ਼ੀ ਇੰਨੀ ਟੇਸਟੀ ਬਣਾ ਕੇ ਖਾਣੀ ਹੈ, ਕੁਝ ਨਾ ਕੁਝ ਸਰਦਾਰ ਜੀ ਖਾਣ ਨੂੰ ਲੈ ਕੇ ਆ ਜਾਂਦੇ ਨੇ। ਇੱਥੇ ਦੇਖੋ, ਕਾਫੀ ਸਾਰੇ ਪਿਆਜ਼ ਕੱਟੇ ਸੀਗੇ ਸਬਜ਼ੀ ਦੇ ਵਿੱਚ ਪਾਉਣ ਨੂੰ। ਮੈਂ ਸਬਜ਼ੀ ਭਿੰਡੀ ਦੀ ਸਬਜ਼ੀ ਸੋਹਣੀ ਵੀ ਤਾਂ ਹੀ ਲੱਗਦੀ ਹੈ, ਜਿੰਨੀਆਂ ਭਿੰਡੀਆਂ ਹੋਣ ਉਨੇ ਹੀ ਜੇਕਰ ਆਪਾਂ ਪਿਆਜ਼ ਪਾ ਕੇ ਬਣਾਉਂਦੇ ਹਾਂ ਨਾ, ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਬਾਕੀ ਇਸ ਵਾਰ ਅਸੀਂ ਪਿਆਜ਼ ਖਾ ਵੀ ਬਹੁਤ ਰਹੇ ਹਾਂ, ਘਰ ਦੇ ਪਿਆਜ਼ ਨੇ, ਕਾਫੀ ਖੁੱਲ੍ਹਾ ਹੱਥ ਚੱਲ ਰਿਹਾ ਇਸ ਵਾਰੀ। ਨਹੀਂ ਜਦੋਂ ਮੁੱਲ ਦੀ ਚੀਜ਼ ਹੁੰਦੀ ਆ, ਫਿਰ ਥੋੜ੍ਹਾ ਸੋਚ ਸਮਝ ਕੇ ਯੂਜ਼ ਕਰਨੀ ਪੈਂਦੀ ਹੈ। ਇਹ ਘਰ ਤੋਂ ਪਿਆਜ਼ ਆਏ ਸੀਗੇ, ਡੈਡੀ ਉਹਨਾਂ ਨੇ ਕਾਫੀ ਪਿਆਜ਼ ਲਗਾਏ ਹੋਏ ਸੀ ਇਸ ਵਾਰ, ਸੋ ਪਿਆਜ਼ ਵਾਧੂ ਨੇ ਆਪਣੇ ਘਰੇ, ਤਾਂ ਫਿਰ ਰੱਜ ਰੱਜ ਕੇ ਖਾ ਰਹੇ ਹਾਂ ਪਿਆਜ਼। ਬਾਕੀ ਸਬਜ਼ੀ ਨੂੰ ਤੜਕਾ ਲਗਾਉਣ ਤੋਂ ਪਹਿਲਾਂ ਪਾਣੀ ਦਾ ਗਲਾਸ ਪੀ ਲੈਂਦੇ ਹਾਂ। ਪਾਣੀ ਵੀ ਮੈਂ ਨਾ ਜਦੋਂ ਕਿਚਨ ਦੇ ਵਿੱਚ ਵੜਦੀ ਹਾਂ ਫੇਰ ਹੀ ਯਾਦ ਆਉਂਦਾ ਕਿ ਪਾਣੀ ਵੀ ਪੀਣਾ ਹੁੰਦਾ ਏ। ਬਾਹਰ ਕੰਮ ਕਾਰ ਲੱਗੀ ਰਹਿੰਦੀ ਹਾਂ, ਪਾਣੀ ਪੀਣਾ ਵੀ ਮੇਰੇ ਯਾਦ ਨਹੀਂ ਰਹਿੰਦਾ ਫਿਰ।
ਭਿੰਡੀ ਦੀ ਸਬਜ਼ੀ ਤੋਂ ਮੈਨੂੰ ਇੱਕ ਗੱਲ ਚੇਤੇ ਆ ਗਈ। ਤਕਰੀਬਨ ਕੋਈ ਵੀਹ ਬਾਈ ਦਿਨ ਪਹਿਲਾਂ ਮੈਂ ਇੱਕ ਵਲੋਗ ਦੇਖਿਆ ਸੀਗਾ, ਪਿੰਡ ਪੰਜਾਬ ਦੀ ਜਿਹੜੀ ਗੁਰਮੀਤ ਕੌਰ ਹੈ, ਭੈਣ ਹੈ, ਉਹਦਾ ਵਲੋਗ ਦੇਖਿਆ। ਉਹਨਾਂ ਨੇ ਭਿੰਡੀ ਦੀ ਸਬਜ਼ੀ ਬਣਾਈ ਸੀ ਬਗੈਰ ਪਿਆਜ਼ ਪਾਇਆਂ ਤੋਂ। ਸੋ ਚਲੋ ਉਹਨਾਂ ਦੀ ਤਾਂ ਹੈ ਨਾ ਮਜਬੂਰੀ ਸੀਗੀ, ਪਰ ਉਸ ਦਿਨ ਵੀ ਮੈਨੂੰ ਇਹ ਲੱਗਿਆ ਵੀ ਬੰਦਾ ਦੇਖੋ ਹੈ ਨਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਕਿੰਨਾ ਬਿਜੀ ਹੋ ਜਾਂਦਾ, ਕਈ ਵਾਰੀ ਆਪਣੇ ਖਾਣ ਪਕਾਉਣ ਦਾ ਵੀ ਟਾਈਮ ਨਹੀਂ ਨਿਕਲਦਾ ਹੈਗਾ। ਪਰ ਜੋ ਉਹਨਾਂ ਦੀ ਵੀਡੀਓ ਦੇ ਨੀਚੇ ਕਮੈਂਟ ਰੀਡ ਕੀਤੇ ਮੈਂ, ਇਹੋ ਜਿਹੇ ਇਹੋ ਜਿਹੇ ਕਮੈਂਟ ਕੀਤੇ ਹੋਏ ਵੀ ਕੋਈ ਹੈ ਨਾ ਕਿਸੇ ਦੀ, ਉਹਨਾਂ ਨੇ ਕਿਹਾ ਵੀ ਮਜਬੂਰੀ ਦੇ ਵਿੱਚ ਉਹ ਬਣਾ ਰਹੇ ਨੇ ਇੱਦਾਂ, ਵੀ ਉਂਝ ਤਾਂ ਉਹ ਆਪਣਾ ਪਿਆਜ਼ ਪਾ ਕੇ ਹੀ ਸਬਜ਼ੀ ਬਣਾਉਂਦੇ ਨੇ, ਕਿਉਂਕਿ ਉਹਨਾਂ ਦਾ ਕੰਮ ਹੈ, ਬੂਟੀਕ ਹੈ, ਹੈ ਨਾ, ਉਹਨਾਂ ਦਾ ਕਸਟਮਰ ਆ ਗਏ, ਕਿਸੇ ਦੇ ਪਾਰਸਲ ਲਗਾਉਣੇ, ਕਿਸੇ ਦਾ ਕੁਛ, ਕਿਸੇ ਦਾ ਕੁਛ, ਇਹਨਾਂ ਕੰਮਾਂ ਦੇ ਵਿੱਚ ਉਲਝੇ ਰਹਿੰਦੇ ਨੇ ਉਹ। ਸੋ ਸੋਚਣ ਵਾਲਿਆਂ ਦੀ ਹੈ ਨਾ ਵੀ ਸੋਰੀ, ਕਮੈਂਟ ਕਰਨ ਵਾਲਿਆਂ ਦੀ ਸੋਚ ਨੂੰ ਵੀ ਸਲਾਮ ਹੈ ਵੀ ਕਿਸੇ ਦੀ ਮਜਬੂਰੀ ਵੀ ਨਹੀਂ ਸਮਝਦੇ ਹੈਗੇ। ਬਸ ਉਹਨਾਂ ਨੂੰ ਨਾ ਮੌਕਾ ਮਿਲਣਾ ਚਾਹੀਦਾ ਵੀ ਕਦੋਂ ਕਿਸੇ ਦੀ ਉਹਨਾਂ ਨੂੰ ਹੈ ਨਾ ਵਲੋਗ ਦੇ ਵਿੱਚ ਇੱਦਾਂ ਦੀ ਕੋਈ ਕਮੀ ਪੇਸ਼ੀ ਨਜ਼ਰ ਆਵੇ, ਫਿਰ ਆਪਾਂ ਕਮੈਂਟ ਕਰੀਏ। ਚੰਗਾ ਕੰਮ ਦੇਖ ਕੇ ਹੈ ਨਾ ਕੋਈ ਕਮੈਂਟ ਨਹੀਂ ਕਰਦਾ ਹੈਗਾ। ਉਹ ਇੰਨੀ ਮਿਹਨਤ ਕਰ ਰਹੇ ਨੇ, ਇੰਨੀ ਮਿਹਨਤ ਕਰ ਰਹੇ ਨੇ। ਮੈਂ ਬਹੁਤ ਸਾਲਾਂ ਤੋਂ ਉਹਨਾਂ ਦੇ ਵਲੋਗ ਦੇਖ ਰਹੀ ਹਾਂ ਅਤੇ ਉਹਨਾਂ ਦੀ ਜਿ ਜਿਸ ਟਾਈਮ ਉਹ ਆਂਗਣਵਾੜੀ ਵਰਕਰ ਸੀਗੇ, ਉਸ ਟਾਈਮ ਤੋਂ ਉਹਨਾਂ ਦੀ ਮੈਂ ਵਲੋਗ ਦੇਖ ਰਹੀ ਹਾਂ। ਅੱਜ ਦੇਖੋ ਹੈ ਨਾ ਵੀ ਆਪਣੇ ਕਿੱਥੇ ਕਿੱਥੇ ਤੋਂ ਕਿੱਥੇ ਤੱਕ ਪਹੁੰਚ ਗਏ ਉਹ। ਪਰ ਜਿਹੜੀ ਨੈਗੇਟਿਵਿਟੀ ਫੈਲਾਉਣ ਵਾਲੇ ਹੁੰਦੇ ਨੇ ਨਾ, ਉਹ ਉਸ ਟਾਈਮ ਵੀ ਉਹਨਾਂ ਦੇ ਨਾਲ ਸੀਗੇ ਕਮੈਂਟ ਕਰਨ ਵਾਲੇ, ਗਲਤ ਕਮੈਂਟ ਕਰਨ ਵਾਲੇ, ਅਤੇ ਅੱਜ ਦੇਖੋ ਹੈ ਨਾ ਇੰਨੀ ਸਟਰਗਲ ਕਰਕੇ ਇੱਥੋਂ ਤੱਕ ਆਏ ਨੇ, ਅੱਜ ਵੀ ਉਹਨਾਂ ਦੇ ਨਾਲ ਨੇ ਉਹ। ਕਦੀ ਨਹੀਂ ਇਹੋ ਜਿਹੇ ਲੋਕਾਂ ਤੋਂ ਖਹਿੜਾ ਛੁੱਟਦਾ ਹੈਗਾ। ਉਂਝ ਵੀ ਕੋਈ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਕਹਿੰਦੇ ਨੇ ਇਹ ਤਾਂ ਫੁਕਰੀ ਹੈ, ਫੁਕਰੀ ਮਾਰਦੀ ਹੈ, ਇਹ ਤਾਂ ਐਂ ਕਰਦੀ ਹੈ, ਇਹ ਤਾਂ ਐਂ ਕਰਦੀ ਹੈ। ਦੱਸੋ ਹੁਣ ਹੈ ਨਾ ਬੰਦਾ ਲਾਏ ਪਾਏ ਵੀ ਨਾ, ਆਪਣੇ ਚਾਅ ਰੀਝਾਂ ਪੂਰੀਆਂ ਵੀ ਨਾ ਕਰੇ ਬੰਦਾ। ਸਾਰਾ ਦਿਨ ਦੇਖੋ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਘਰ ਦੇ ਕੰਮਕਾਰ, ਬੂਟੀਕ ਸੰਭਾਲਣਾ, ਕਸਟਮਰ ਹੈਂਡਲ ਕਰਨੇ, ਪਾਰਸਲ ਪੈਕ ਕਰਨੇ, ਪਾਰਸਲ ਲਗਾਉਣੇ, ਔਡਰ ਲੈਣੇ ਹੈ ਨਾ, ਫੋਨ 'ਤੇ ਰਿਪਲਾਈ ਕਰਨੇ, ਕਿੰਨੇ ਕੰਮ ਹੁੰਦੇ ਨੇ ਉਹਨਾਂ ਕੋਲ। ਮੈਂ ਦੇਖ ਕੇ ਸੱਚੀ ਮਤਲਬ ਕਈ ਵਾਰ ਇੰਨਾ ਹੈਰਾਨ ਹੁੰਦੀ ਹਾਂ ਵੀ ਕਿੰਨੀ ਮਿਹਨਤ ਕਰ ਰਹੇ ਨੇ ਸਿਸਟਰ ਵੀ, ਪਰ ਦੇਖ ਕੇ ਨਾ ਵਧੀਆ ਲੱਗਦਾ ਵੀ ਜਦੋਂ ਜੋ ਇੱਕ ਸੁਪਨਾ ਹੁੰਦਾ ਇਨਸਾਨ ਦਾ ਹੈ ਨਾ, ਉਹ ਸੁਪਨਾ ਪੂਰਾ ਕਰਨ ਲਈ ਕਿੰਨਾ ਕੁਛ, ਕਿੰਨੀ ਮਿਹਨਤ ਕਰਦੇ ਨੇ, ਅਤੇ ਫਿਰ ਵੀ ਲੋਕ ਹੈ ਨਾ ਜੀਣ ਨਹੀਂ ਦਿੰਦੇ ਹੈਗੇ। ਉਹ ਕਹਾਵਤ ਸੱਚੀ ਹੈ ਕਿ ਆਰੀ ਨੂੰ ਇੱਕ ਪਾਸੇ ਦੰਦੇ ਅਤੇ ਜਹਾਨ ਨੂੰ ਦੋਵੇਂ ਪਾਸੇ ਦੰਦੇ। ਲੋਕ ਜਿਹੜੇ ਵਿਹਲੇ ਬੈਠਦੇ ਨੇ ਉਹਨਾਂ ਨੂੰ ਵੀ ਨਹੀਂ ਜੀਣ ਦਿੰਦੇ, ਅਤੇ ਜਿਹੜੇ ਇੰਨੀ ਮਿਹਨਤ ਕਰ ਰਹੇ ਨੇ ਉਹਨਾਂ ਨੂੰ ਵੀ ਨਹੀਂ ਜੀਣ ਦਿੰਦੇ ਹੈਗੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਲੋਕਾਂ ਦੀ।
ਕਿ ਉਹਨਾਂ ਨੂੰ ਗੁਰਮੀਤ ਭੈਣ ਫੁਕਰੀ ਕਿਹੜੇ ਸਾਈਡ ਤੋਂ ਲੱਗਦੀ ਹੈ। ਮੈਨੂੰ ਤਾਂ ਅੱਜ ਤੱਕ ਕੋਈ ਹੈ ਨਾ ਵੀ ਉਹਨਾਂ ਦੇ ਵਲੋਗ ਮੈਂ ਵਾਚ ਕਰਦੀ ਹਾਂ, ਕੋਈ ਗੱਲ ਗਲਤ ਨਹੀਂ ਲੱਗੀ। ਉਹੀ ਆਪਣੇ ਘਰ ਗ੍ਰਸਤੀ ਦੇ ਉਹਨਾਂ ਦੇ ਵਲੋਗ ਨੇ, ਦੁਨੀਆਂਦਾਰੀ ਦੀਆਂ ਹੋਈ ਗੱਲਾਂ ਨੇ, ਸਮਝਾਉਂਦੇ ਵੀ ਬਹੁਤ ਨੇ, ਆਪਣੀ ਘਰ ਗ੍ਰਸਤੀ ਬਾਰੇ ਹਰ ਇੱਕ ਗੱਲ ਸ਼ੇਅਰ ਕਰਦੇ ਨੇ। ਬੱਚਿਆਂ ਨੂੰ ਵੀ ਬੜੇ ਪਿਆਰ ਨਾਲ ਸੰਭਾਲ ਰੱਖਿਆ ਸਰਦਾਰ ਜੀ ਨੇ ਉਹਨਾਂ ਦੇ, ਹੈ ਨਾ, ਮਾਸਟਰ ਜੀ, ਉਹਨਾਂ ਨਾਲ ਵੀ ਦੇਖੋ ਉਹਨਾਂ ਨੂੰ ਡਿਊਟੀ ਭੇਜਣਾ, ਕਿੰਨੇ ਕੰਮਕਾਰ ਨੇ। ਇਕੱਲੀ ਜਣੀ ਗੁਰਮੀਤ ਭੈਣ ਸਾਰਾ ਕੁਛ ਸੰਭਾਲ ਰਹੀ ਹੈ, ਪਰ ਫੇਰ ਵੀ ਲੋਕੀ ਹੈ ਨਾ ਜੀਣ ਨਹੀਂ ਦਿੰਦੇ ਹੈਗੇ। ਮੈਂ ਇਹ ਵੀ ਗੱਲ ਨੋਟ ਕਰਦੀ ਹਾਂ ਵੀ ਜੇ ਉਹ ਫੁਕਰੀ ਲੱਗਦੀ ਹੈ ਗੁਰਮੀਤ ਭੈਣ ਸਾਰਿਆਂ ਨੂੰ, ਫਿਰ ਉਹਨਾਂ ਦੇ ਵਲੋਗ ਦੇਖਣਾ ਕਿਉਂ ਨਹੀਂ ਛੱਡਦੇ, ਹੈ ਨਾ? ਫੁਕਰੀ ਨੂੰ ਦੇਖੇ ਬਗੈਰ ਸਰਦਾ ਵੀ ਨਹੀਂ ਹੈਗਾ ਲੋਕਾਂ ਦਾ। ਲੋਕੀ ਜੇ ਕਹਿੰਦੇ ਨੇ ਫੁਕਰੀ ਮਾਰਦੀ ਹੈ, ਠੀਕ ਆ ਭਾਈ, ਤੁਸੀਂ ਨਾ ਦੇਖੋ। ਉਹ ਕਿਹੜਾ ਬਿਲਕੁਲ ਹੀ ਮਤਲਬ ਐ ਫੋਨ ਤੁਹਾਡੇ ਮੂਹਰੇ ਲਗਾ ਕੇ ਰੱਖ ਕੇ ਜਾਂਦੇ ਨੇ ਵੀ ਹਾਂਜੀ ਮੈਨੂੰ ਦੇਖੋ। ਪਤਾ ਨਹੀਂ ਕਿਉਂ ਲੋਕੀ ਕਿਹੇ ਜਿਹੇ ਕਿਹੇ ਜਿਹੇ ਪਏ ਨੇ ਦੁਨੀਆ 'ਤੇ, ਸਮਝ ਤੋਂ ਬਾਹਰ ਹੈ। ਕਈ ਵਾਰੀ ਮੈਂ ਇਹੀ ਗੱਲਾਂ ਸੋਚਦੀ ਹਾਂ ਵੀ ਜਿਹੜੇ ਲੋਕੀ ਇਹੋ ਜਿਹੇ ਆ ਕੇ ਕਮੈਂਟ ਕਰਦੇ ਨੇ, ਕਿੰਨੇ ਨੈਗੇਟਿਵ ਨੈਗੇਟਿਵਿਟੀ ਨਾਲ ਭਰੇ ਹੋਏ ਨੇ, ਹੈ ਨਾ? ਕੀ ਉਹ ਇਹੋ ਜਿਹਾ ਹੀ ਮਤਲਬ ਸਲੂਕ ਆਪਣੇ ਘਰਦਿਆਂ ਨਾਲ ਵੀ ਕਰਦੇ ਹੋਣਗੇ?
ਸਬਜ਼ੀ ਤੜਕ ਕੇ ਬਰਤਨ ਵੀ ਮੈਂ ਸਾਫ਼ ਕਰ ਦਿੱਤੇ, ਬਸ ਇੱਕ ਟਿਫਨ ਰਹਿ ਗਿਆ ਏਕਮ ਦਾ, ਸਕੂਲ ਟਿਫਨ ਵਾਲਾ ਟਿਫਨ ਸੀਗਾ। ਮੈਂ ਕਿਹਾ ਪਹਿਲਾਂ ਨਾ ਮਸ਼ੀਨ ਰੁਕ ਗਈ, ਮਸ਼ੀਨ ਨੂੰ ਗੇੜਾ ਦੇ ਕੇ ਆਉਂਦੀ ਹਾਂ ਹੋਰ, ਅਤੇ ਉਸ ਤੋਂ ਬਾਅਦ ਫਿਰ ਜਾ ਕੇ ਸਬਜ਼ੀ ਚੈੱਕ ਕਰਦੇ ਹਾਂ, ਮਸਾਲੇ ਪਾਉਂਦੇ ਹਾਂ ਸਬਜ਼ੀ ਦੇ ਵਿੱਚ, ਅਤੇ ਨਾਲ ਇੱਕ ਟਿਫਨ ਹੈ ਜਿਹੜਾ ਉਹ ਸਾਫ਼ ਕਰਕੇ ਰੱਖ ਦਿੰਦੇ ਹਾਂ। ਇਸ ਤਰ੍ਹਾਂ ਦੇਖੋ ਹੈ ਨਾ, ਜੇਕਰ ਜੇਕਰ ਆਪਾਂ ਫੁਰਤੀ ਦੇ ਨਾਲ ਕੰਮ ਕਰਦੇ ਹਾਂ ਤਾਂ ਇੱਕ ਘੰਟਾ ਕੰਮ ਕੀਤਾ ਹੋਇਆ ਹੀ ਬਹੁਤ ਹੈ। ਮਸ਼ੀਨ ਦੇ ਵਿੱਚ ਕੱਪੜੇ ਪਾਏ, ਕੱਪੜੇ ਪਾ ਕੇ ਹੁਣ ਸਬਜ਼ੀ ਵੀ ਬਣ ਚੁੱਕੀ ਹੈ, ਬਰਤਨ ਵੀ ਸਾਫ਼ ਹੋ ਗਏ ਨੇ। ਇੰਨੇ ਸਰਦਾਰ ਜੀ ਆਉਣਗੇ, ਸਾਰੇ ਕੰਮ ਨਿਬੇੜ ਕੇ ਮੈਂ ਫ੍ਰੀ ਹੋ ਜਾਵਾਂਗੀ।
ਭਿੰਡੀ ਦੀ ਸਬਜ਼ੀ ਇਹੋ ਜਿਹੀ ਸਬਜ਼ੀ ਹੁੰਦੀ ਹੈ ਜਿਹਨੂੰ ਜ਼ਿਆਦਾ ਬਾਰ-ਬਾਰ ਫੇਰਨ ਦੀ ਜ਼ਰੂਰਤ ਨਹੀਂ ਪੈਂਦੀ। ਮੀਡੀਅਮ ਫਲੋ 'ਤੇ ਇੱਕ ਵਾਰੀ ਸਬਜ਼ੀ ਤੜਕ ਕੇ ਰੱਖ ਦੇਵੋ, ਉਸ ਤੋਂ ਬਾਅਦ ਦੋ ਤਿੰਨ ਵਾਰੀ ਸਬਜ਼ੀ ਨੂੰ ਫੇਰੋ, ਫਿਰ ਭਿੰਡੀ ਦੀ ਸਬਜ਼ੀ ਹੈ ਜਿਹੜੀ ਜ਼ਿਆਦਾ ਨਹੀਂ ਉਹ ਹੁੰਦੀ ਹੈਗੀ, ਘੋਲੂਆ ਜਿਹਾ ਨਹੀਂ ਬਣਦਾ ਸਬਜ਼ੀ ਦਾ, ਭਿੰਡੀ ਹੈ ਇਕੱਲੀ ਇਕੱਲੀ ਪਈ ਰਹਿੰਦੀ ਹੈ। ਸੋ ਮੈਂ ਤਾਂ ਇੱਦਾਂ ਹੀ ਸਬਜ਼ੀ ਬਣਾਉਂਦੀ ਹਾਂ। ਲਾਸਟ ਦੇ ਵਿੱਚ ਸਿਰਫ ਹਲਦੀ ਅਤੇ ਨਮਕ ਪਾਇਆ ਮੈਂ, ਕਿਉਂਕਿ ਹਰੀਆਂ ਮਿਰਚਾਂ ਭਿੰਡੀ ਦੇ ਨਾਲ ਹੀ ਕੱਟ ਲੈਂਦੀ ਹਾਂ ਮੈਂ। ਇਸ ਤੋਂ ਵੱਧ ਹੋਰ ਕੋਈ ਮੈਂ ਜ਼ਿਆਦਾ ਮਸਾਲੇ ਨਹੀਂ ਪਾਉਂਦੀ, ਸਿਰਫ ਇਹੀ ਬੇਸਿਕ ਮਸਾਲੇ ਪਾਏ ਨੇ। ਬਾਕੀ ਧਨੀਆ ਪਾਊਡਰ ਮੇਰੇ ਕੋਲ ਖਤਮ ਹੋ ਗਿਆ, ਹੋਰ ਦੁਬਾਰਾ ਪੀਸਾਂਗੇ ਆਪਾਂ।
ਇਹੀ ਦੋ ਦੋ ਮਸਾਲੇ ਪਾ ਕੇ ਸਬਜ਼ੀ ਦੇ ਵਿੱਚ ਹਲਕਾ ਜਿਹਾ ਪਾਇਆ ਪਾਣੀ, ਉਸ ਤੋਂ ਬਾਅਦ ਪੰਜ ਕੁ ਮਿੰਟ ਲਈ ਲੋ ਫਲੇਮ 'ਤੇ ਪਕਾ ਲਵਾਂਗੇ। ਇੱਥੇ ਦੇਖੋ ਉਹੀ ਕੰਮ ਹੋ ਗਿਆ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰ ਰਹੀ ਸੀਗੀ। ਸਰਦਾਰ ਜੀ ਲੈ ਕੇ ਆ ਗਏ ਛੱਲੀਆਂ, ਇੱਥੇ ਨਿੰਬੂ ਨਮਕ ਲਗਾਇਆ ਜਾ ਰਿਹਾ ਅਤੇ ਉੱਧਰ ਉਹ ਸੈਂਡਵਿਚ ਪਿਆ। ਸੈਂਡਵਿਚ ਆਇਆ ਅੱਜ ਬੱਚੇ ਲੈ ਕੇ ਆਏ ਨੇ, ਇਹਨਾਂ ਦੇ ਟਿਊਸ਼ਨ ਵਾਲੇ ਸਰ ਦਾ ਸੀਗਾ ਬਰਥਡੇ। ਸੋ ਛੱਲੀਆਂ ਅਤੇ ਸੈਂਡਵਿਚ ਖਾ ਕੇ ਆਪਾਂ ਆ ਗਏ ਹਾਂ ਆਪਣੀ ਡਿਊਟੀ 'ਤੇ। ਕੱਪੜੇ ਵਾਸ਼ ਤਾਂ ਹੋ ਚੁੱਕੇ ਨੇ, ਦੋ ਗੇੜਿਆਂ ਦੇ ਕੱਪੜੇ ਸੀਗੇ ਅੱਜ, ਅਤੇ ਇੱਕ ਗੇੜੇ ਦੇ ਕੱਪੜੇ ਪਹਿਲਾਂ ਮੈਂ ਕੱਢ ਗਈ ਸੀਗੀ, ਦੂਜੇ ਗੇੜੇ ਦੇ ਕੱਪੜੇ ਹੁਣ ਵਾਸ਼ ਹੋਣ ਵਾਲੇ ਨੇ। ਇੱਥੇ ਬੈਠੀ ਬੈਠੀ ਬਸ ਹੁਣ ਮੈਂ ਕੱਪੜੇ ਨਿਚੋੜ ਕੇ ਫਿਰ ਸੁੱਕਣੇ ਪਾ ਦੇਵਾਂਗੀ, ਡਰਾਈ ਕਰ ਲੈਂਦੀ ਹਾਂ ਪਹਿਲਾਂ। ਕਈ ਵਾਰੀ ਜੇ ਜ਼ਿਆਦਾ ਹੈ ਨਾ ਬੀਜੀ ਹੁੰਦੀ ਆ, ਮੈਂ ਕੱਪੜੇ ਮਸ਼ੀਨ 'ਚੋਂ ਕੱਢ ਕੇ ਰੱਖ ਲੈਂਦੀ ਹਾਂ। ਦੂਜੇ ਦੇ ਗੇੜੇ ਦੂਜੇ ਗੇੜੇ ਵਾਲੇ ਕੱਪੜੇ ਜਦੋਂ ਵਾਸ਼ ਹੋ ਜਾਂਦੇ ਨੇ, ਫਿਰ ਦੋਨੋਂ ਇਕੱਠੇ ਦੋਨੋਂ ਗੇੜਿਆਂ ਦੇ ਕੱਪੜੇ ਨੇ ਡਰਾਈ ਕਰਕੇ ਸੁੱਕਣੇ ਪਾ ਦਿੰਦੀ ਹਾਂ। ਅਤੇ ਬਸ ਇਹੀ ਸੀਗਾ ਜੀ ਹੈ ਨਾ ਅੱਜ ਦਾ ਵਲੋਗ। ਕੀਤੀਆਂ ਜੋ ਤੁਹਾਡੇ ਨਾਲ ਕੁਝ ਗੱਲਾਂ, ਦਿਲ ਦੇ ਵਿੱਚ ਆਉਂਦੀਆਂ ਬਹੁਤ ਨੇ ਇਹੋ ਜਿਹੀਆਂ ਗੱਲਾਂ ਵੀ ਲੋਕੀ ਹੈ ਨਾ, ਜੇ ਕੋਈ ਮਿਹਨਤ ਕਰ ਰਹੀ ਹੈ ਭੈਣ, ਦੇਖੋ ਘਰ ਦੇ ਕੰਮਾਂ ਕਾਰਾਂ ਤੋਂ ਹਟ ਕੇ ਕੁਝ ਹੋਰ ਕੰਮ ਕਰਨਾ ਬਹੁਤ ਔਖਾ। ਜਿਹੜੀ ਭੈਣ ਕੋਈ ਆਪਣਾ ਘਰ ਗ੍ਰਸਤੀ ਸੰਭਾਲਦੀ ਆ, ਉਹਨੂੰ ਪਤਾ ਹੁੰਦਾ ਵੀ ਉਹਦਾ ਸਾਰਾ ਦਿਨ ਕਿੱਦਾਂ ਨਿਕਲਦਾ, ਆਪਣੇ ਲਈ ਵੀ ਉਹ ਟਾਈਮ ਨਹੀਂ ਕੱਢ ਪਾਉਂਦੀ ਹੈਗੀ। ਪਰ ਜਦੋਂ ਕੋਈ ਹੈ ਨਾ ਕੁਛ ਵੱਡਾ ਸੋਚਦੀ ਹੈ, ਕੋਈ ਵੀ ਔਰਤ ਹੈ, ਉਹਦਾ ਸਾਥ ਦਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ। ਇਹ ਹੋ ਸਕਦਾ ਵੀ ਚਲੋ ਠੀਕ ਹੈ, ਆਪਾਂ ਸਭ ਦੀ ਪਸੰਦ ਨਹੀਂ ਬਣ ਸਕਦੇ, ਕਿਸੇ ਦੀ ਪਸੰਦ ਕਿੱਦਾਂ ਦੀ ਹੁੰਦੀ ਹੈ, ਕਿਸੇ ਦੀ ਪਸੰਦ ਕਿੱਦਾਂ ਦੀ ਹੁੰਦੀ ਹੈ। ਆਪਾਂ ਨੂੰ ਜੋ ਨਹੀਂ ਪਸੰਦ ਉਹਨੂੰ ਛੱਡ ਦਿਉ, ਪਰ ਉਹਨੂੰ ਗਲਤ ਕਮੈਂਟ ਕਰ ਕਰਕੇ ਡੀਮੋਟੀਵੇਟ ਨਾ ਕਰਿਆ ਕਰੋ। ਪਰ ਲੋਕ ਫਿਰ ਵੀ ਸੁਧਰਦੇ ਨਹੀਂ ਹੈਗੇ ਹੈ ਨਾ, ਬਹੁਤ ਸਮਝਾਉਣ ਵਾਲੇ ਸਮਝਾਉਂਦੇ ਵੀ ਨੇ, ਕਿਤੇ ਨਾ ਕਿਤੇ ਲੋਕ ਜਾਣ ਕੇ ਵੀ ਇੱਕ ਵੈਰ ਕੱਢਦੇ ਨੇ ਹੈ ਨਾ। ਅੱਗੇ ਉਹਨਾਂ ਨੂੰ ਖੁਦ ਵਧਣਾ ਨਹੀਂ ਹੁੰਦਾ, ਦੂਜੇ ਨੂੰ ਅੱਗੇ ਵਧਣ ਨਹੀਂ ਦੇਣਾ ਹੁੰਦਾ। ਇਹੋ ਜਿਹੇ ਲੋਕ ਨੇ ਦੁਨੀਆ ਦੇ ਵਿੱਚ। ਬਾਕੀ ਚਲੋ ਜਿਹੜੇ ਰਸਤੇ 'ਤੇ ਹੈ ਨਾ, ਚੰਗੇ ਰਸਤੇ 'ਤੇ ਜੇ ਇੱਕ ਔਰਤ ਤੁਰਦੀ ਵੀ ਹੈ ਨਾ, ਤਾਂ ਕੁੱਤੇ ਭੌਂਕਣ ਵਾਲੇ ਬਹੁਤ ਹੁੰਦੇ ਨੇ ਰਸਤੇ ਦੇ ਵਿੱਚ। ਅਤੇ ਬਸ ਇਹੀ ਹੈ ਕਿ ਕੁੱਤੇ ਭੌਂਕਦੇ ਹੀ ਰਹਿੰਦੇ ਨੇ, ਉਹਨਾਂ ਨੂੰ ਇਗਨੋਰ ਕਰੋ। ਆਪਣੇ ਜਿਹੜਾ ਜੋ ਟੀਚਾ ਇੱਕ ਮਿੱਥਿਆ ਹੋਇਆ ਇੱਥੇ ਤੱਕ ਪਹੁੰਚਣਾ, ਤਾਂ ਬਸ ਉੱਥੇ ਜਾ ਕੇ ਹੀ ਦਿਖਾਓ ਉਹਨਾਂ ਨੂੰ। ਪਰਵਾਹ ਨਹੀਂ ਕਰਿਆ ਕਰਦੇ ਦੁਨੀਆ ਦੀ ਹੈ ਨਾ, ਵੀ ਬੋਲਣ ਵਾਲੇ ਬਹੁਤ ਬੋਲਦੇ ਨੇ, ਕੁੱਤੇ ਭੌਂਕਣ ਵਾਲੇ ਬਹੁਤ ਭੌਂਕਦੇ ਨੇ। ਸੋ ਇੰਜੋਏ ਕਰੋ ਆਪਣੀ ਲਾਈਫ ਨੂੰ, ਲਾਈਫ ਇੱਕ ਵਾਰੀ ਮਿਲੀ ਹੈ, ਬਾਰ ਬਾਰ ਨਹੀਂ ਮਿਲਿਆ ਕਰਦੀ ਹੈਗੀ। ਚਲੋ ਜੀ, ਫਿਰ ਕਰ ਦਿੰਦੇ ਹਾਂ ਆਪਾਂ ਅੱਜ ਦੇ ਵਲੋਗ the and. ਮੈਂ ਖਾਣਾ ਲੱਗੀ ਸੀਗੀ ਇੱਥੇ ਬਣਾਉਣ, ਸਰਦਾਰ ਜੀ ਨਹੀਂ ਖਾਣਾ ਖਾਣਾ, ਅਤੇ ਉਸ ਤੋਂ ਬਾਅਦ ਅਸੀਂ ਸਾਨੂੰ ਤਾਂ ਇੰਨੀ ਭੁੱਖ ਹੈਗੀ ਨਹੀਂ ਗੀ, ਕਿਉਂਕਿ ਛੱਲੀਆਂ ਖਾ ਲਈਆਂ, ਸੈਂਡਵਿਚ ਖਾ ਲਏ। ਸੋ ਦੋ ਫੁਲਕੇ ਬਣਨੇ ਸੀਗੇ, ਸਰਦਾਰ ਜੀ ਲਈ ਬਣਾ ਦਿੱਤੇ ਅਤੇ ਉਸ ਤੋਂ ਬਾਅਦ ਆਪਾਂ ਹੁਣ ਕਿਚਨ ਸਾਫ਼ ਕਰਕੇ ਹੋ ਜਾਂਦੇ ਹਾਂ ਫ੍ਰੀ। ਠੀਕ ਆ ਜੀ, ਫੇਰ ਓਕੇ, ਬਾਏ ਬਾਏ, ਕੱਲ੍ਹ ਮਿਲਦੇ ਹਾਂ।